ਸਾਧ ਸੰਗਤ ਜੀ, ਅਜੀਤ ਸਿੰਘ ਲਾਇਲ ਜੀ ਨੇ ਆਖਿਆ ਸੀ ਕਿ ਆਪਾਂ ਇੱਥੇ ਕੁਛ ਸੱਜਣ ਇਕੱਠੇ ਹੋ ਜਾਈਏ, ਸੱਚੇ ਪਾਤਸ਼ਾਹ ਜੀ ਦੇ ਕੁਛ ਬਚਨ ਆਪਾਂ ਰਿਕਾਰਡ ਕਰ ਲਈਏ, ਸਾਂਭੇ ਜਾਣਗੇ। ਸੱਚੇ ਪਾਤਸ਼ਾਹ ਜੀ ਦੇ ਬਚਨ ਜਿੰਨੇ ਕੁ ਅਸੀਂ ਸੰਭਾਲ ਲੈਂਦੇ ਹਾਂ। ਪ੍ਰੋਫੈਸਰ ਪ੍ਰੀਤਮ ਸੂਰੀ ਭੈਣੀ ਸਾਹਿਬ ਆਏ ਸੀ, ਉਹਨਾਂ ਨੇ ਸਤਿਗੁਰੂ ਜੀ ਦੀ ਹਜ਼ੂਰੀ 'ਚ ਬੋਲਦਿਆਂ ਇੱਕ ਗੱਲ ਆਖੀ, ਨਾਮਧਾਰੀਆਂ ਜਦੋਂ ਲਾਲ ਇਹ ਰਤਨ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਪ੍ਰਵਚਨ ਕਿਤਾਬ ਰੂਪ ਵਿੱਚ ਛਾਪੇ, ਉਹ ਰਿਲੀਜ਼ ਕਰਨ ਸਮੇਂ ਉਹ ਆਏ, ਉਹਨਾਂ ਨੇ ਆਖਿਆ ਨਾਮਧਾਰੀਆਂ ਦੀ ਦਾਤ ਦੇਣੀ ਬਣਦੀ ਹੈ, ਇਹਨਾਂ ਨੇ ਆਪਣੇ ਸਤਿਗੁਰਾਂ ਦੇ ਮੁਖ ਚੋਂ ਨਿਕਲੇ ਬਚਨ ਹਵਾ 'ਚ ਨਹੀਂ ਗਵਾਚਣ ਦਿੱਤੇ, ਉਹ ਸੰਭਾਲ ਲਏ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਇੱਕ ਉਪਦੇਸ਼ 'ਚ ਆਉਂਦਾ ਸਤਿਗੁਰੂ ਪ੍ਰਤਾਪ ਸਿੰਘ ਦੇ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੱਤਰ ਸਾਲ ਕਿਰਪਾ ਕੀਤੀ ਕਰੀਬ, ਅਤੇ ਜਿਹੜੀਆਂ ਅਸੀਂ ਜਨਮ ਸਾਖੀ 'ਚ ਸਾਖੀਆਂ ਪੜ੍ਹਦੇ ਹਾਂ, ਪੰਜ ਸੌ ਸਾਖੀਆਂ ਨੇ ਜਿੰਨੀਆਂ ਵੀ, ਸਿਰਫ ਇੰਨੀਆਂ ਹੀ ਹੋਈਆਂ, ਪਤਾ ਨਹੀਂ ਇੱਕ ਇੱਕ ਦਿਨ 'ਚ ਕਿੰਨੇ ਕੌਤਕ ਹੁੰਦੇ ਰਹੇ, ਜਿੰਨੀਆਂ ਕੁ ਸਮੁੰਦਰ 'ਚੋਂ ਸਾਡੇ ਹਿੱਸੇ ਆਇਆ ਉਹ ਹੀ ਸਾਡੇ ਧੰਨ ਭਾਗ। ਸੋ ਕੱਲੇ ਕੱਲੇ ਸਿੱਖ ਕੋਲੇ ਆਪਾਂ ਸੁਣਨ ਲੱਗੀਏ, ਕੱਲੇ ਕੱਲੇ ਸਿੱਖ ਕੋਲੋਂ ਕਿਤਾਬਾਂ ਲਿਖੀਆਂ ਜਾਣ, ਪਰ ਜਿੰਨਾ ਚਿਰ ਅਸੀਂ ਸਤਿਗੁਰਾਂ ਦੇ ਬਚਨ ਪੜ੍ਹਦੇ ਸੁਣਦੇ ਹਾਂ, ਇਹ ਸਤਿਗੁਰਾਂ ਦੇ ਜੱਸ ਦੇ ਸਮੁੰਦਰ 'ਚੋਂ ਜਿੰਨਾ ਕੁ ਸਾਡੇ ਹਿੱਸੇ ਆ ਜਾਂਦਾ, ਉਹ ਹਿੱਸੇ 'ਚੋਂ ਅਸੀਂ ਜਿੰਨਾ ਕੁ ਅਗਲੀਆਂ ਪੀੜ੍ਹੀਆਂ ਲਈ ਸੰਭਾਲ ਸਕੀਏ, ਉਹ ਹੀ ਸਾਡੇ ਧੰਨ ਭਾਗ। ਸੰਤ ਸਤਨਾਮ ਸੂਰੀ ਨੇ ਅੱਜ ਆਏ, ਕਈ ਵਾਰੀ ਖੜ੍ਹ ਜਾਈਏ ਕਿਤੇ ਵੀ ਅਸੀਂ ਸਤਿਗੁਰਾਂ ਦੇ ਬਚਨ ਕਰਨ ਲੱਗ ਪਈਏ, ਵੈਰਾਗੀ ਹੋ ਜਾਂਦੇ ਨੇ। ਅੱਜ ਵੀ ਆਉਂਦਿਆਂ ਗੱਲ ਕਰਦਿਆਂ ਕਿੱਥੇ ਅਸੀਂ ਐਸੇ ਐਸੇ ਨੀਚ ਮਿਲੇ ਸੁਖ ਢੋਰਾ, ਸੰਤ ਧਿਆਨ ਸਿੰਘ ਹੋਰਾਂ ਨੇ ਲਿਖਿਆ। ਸਤਿਗੁਰੂ ਜਗਜੀਤ ਸਿੰਘ ਨੇ ਇਹ ਕਹਿ ਰਹੇ ਸੀ, ਸਿੱਖੀ ਬਖਸ਼ੀ, ਰਾਖਸ਼ੀ ਜੀਵਨ ਚੋਂ ਦੇਵਤੇ ਬਣਾਇਆ, ਆਪਣੇ ਚਰਨਾਂ 'ਚ ਲਾਇਆ, ਆਪਣੇ ਚਰਨਾਂ ਦੀ ਸੇਵਾ ਬਖਸ਼ੀ ਤੇ ਦੁਨਿਆਵੀ ਸੁੱਖ ਬਖਸ਼ੇ ਸਾਰੇ। ਕਹਿੰਦੇ ਬੰਗਲੌਰ ਇੱਕ ਦਿਨ ਸੱਚੇ ਪਾਤਸ਼ਾਹ ਨੂੰ ਮੈਂ ਜਲ ਪਾਣੀ ਛਕਾਉਂਦਿਆਂ ਕੋਲੇ ਬੈਠਾ ਮੈਂ ਚੌਂਕੀ ਦੇ, ਸੱਚੇ ਪਾਤਸ਼ਾਹ ਬਚਨ ਕੀਤਾ, ਸਤਨਾਮ ਕਿਤੇ ਨਹੀਂ ਜਾਣਾ, ਇੱਥੇ ਸੇਵਾ ਕਰਨੀ ਹੈ, ਬਹੁਤ ਸੁੱਖ ਮਿਲਣਗੇ। ਇਸੇ ਤਰ੍ਹਾਂ ਹੀ ਆਪਾਂ ਕੋਸ਼ਿਸ਼ ਕਰਾਂਗੇ ਫੇਰ ਵੀ ਇਸ ਤਰ੍ਹਾਂ ਇਕੱਠੇ ਹੁੰਦੇ ਰਵਾਂਗੇ। ਅੱਜ ਇੱਕ ਬਚਨ ਨਾਲ ਹੀ ਸਮਾਪਤ ਕਰਦਾ। ਮੇਰੇ ਤੋਂ ਵੱਡੇ ਨੇ ਸੁਖਦੇਵ ਭਾਜੀ, ਨਹਿਰ 'ਤੇ ਜਿਹੜੇ ਡੇਰਾ ਪੁੰਨੀਆਂ ਪਿੰਡ ਦੇ ਨੇੜੇ ਡੇਰਾ ਸਤਿਗੁਰੂ ਹਰੀ ਸਿੰਘ ਜੀ ਵੇਲੇ ਦਾ ਡੇਰਾ, ਉੱਥੇ ਅੰਬ ਜਿਹੜੇ ਸਰਕਾਰੀ ਅੰਬ ਨਹਿਰ ਦੇ ਕੰਢੇ ਕੰਢੇ 'ਤੇ ਲੱਗੇ ਹੋਏ ਸੀ, ਉਹ ਠੇਕਾ ਲੈਂਦੇ ਹੁੰਦੇ ਸੀ। ਸਤਿਗੁਰੂ ਹਰੀ ਸਿੰਘ ਜੀ ਵੇਲੇ ਤੋਂ ਠੇਕਾ ਲਿਆ ਜਾਂਦਾ ਸੀ ਸਰਕੜੇ ਦਾ ਵੀ, ਲੰਗਰ ਵਾਸਤੇ ਵੱਢ ਕੇ ਲਿਆਉਂਦੇ ਸੀ। ਫਿਰ ਉਹ ਜਿਹੜੇ ਅੰਬਾਂ ਦਾ ਠੇਕਾ ਲੈਣਾ, ਥੋੜ੍ਹਾ ਜਿਹਾ ਸਰਕਾਰੀ ਠੇਕਾ ਭਰਨਾ ਅਤੇ ਉਹ ਲੰਗਰ ਵਾਸਤੇ ਅੰਬ ਲਿਆਉਣੇ ਅਚਾਰੀ, ਅਤੇ ਜਿਹੜੇ ਪੱਕੇ ਅੰਬ ਨੇ ਸੱਚੇ ਪਾਤਸ਼ਾਹ ਨੇ ਆਪ ਉੱਥੇ ਨਹਿਰ 'ਤੇ, ਸੱਚੇ ਪਾਤਸ਼ਾਹ ਬੜੇ ਚਰਨ ਪਾਏ ਉੱਥੇ ਨਹਿਰ 'ਤੇ। ਅਤੇ ਮੈਨੂੰ ਇੱਕ ਦਿਨ ਦਾ ਅਗਲਾ ਬਚਨ ਮੈਂ ਫੇਰ ਸੁਣਾਉਣਾ, ਯਾਦ ਆ ਗਿਆ। ਮੇਰਾ ਛੋਟਾ ਬੇਟਾ ਹਰਦਿਆਲ, ਮੇਰਾ ਖਿਆਲ ਪੰਜ ਕੁ ਸਾਲ ਦਾ, ਚਾਰ ਪੰਜ ਸਾਲ ਦਾ ਹੋਣਾ, ਪੰਜ ਕੁ ਸਾਲ ਦਾ ਸੀ, ਮੇਰੇ ਨਾਲ ਨਹਿਰ 'ਤੇ ਚਲਾ ਗਿਆ। ਸੱਚੇ ਪਾਤਸ਼ਾਹ ਇਸ਼ਨਾਨ ਕਰਕੇ ਅਤੇ ਦੀਦਾਰ ਸਿੰਘ ਦੀ ਸੱਚੇ ਪਾਤਸ਼ਾਹ ਨੇ ਬਾਂਹ ਫੜੀ, ਜਿਹੜਾ ਹੁਣ ਪੱਕਾ ਥਾਂ ਬਣਿਆ, ਪੌੜੀਆਂ ਬਣੀਆਂ ਨੇ। ਸੱਚੇ ਪਾਤਸ਼ਾਹ ਜਦੋਂ ਹੀ ਪਾਣੀ 'ਚੋਂ ਨਿਕਲ ਕੇ ਅਤੇ ਬਾਹਰ ਉੱਪਰ ਨੂੰ ਪੌੜੀਆਂ ਚੜ੍ਹਨ ਲੱਗੇ, ਸੱਚੇ ਪਾਤਸ਼ਾਹ ਦੋ ਸਟੈਪ ਉੱਪਰ ਚੜ੍ਹ ਗਏ ਅਤੇ ਉਹਨੇ ਛੋਟੇ ਜਿਹੇ ਬੱਚੇ ਨੇ ਇੱਕ ਚੁਲੀ ਭਰ ਕੇ ਪਾਣੀ ਪੀ ਲਿਆ। ਮੈਨੂੰ ਕਹਿੰਦਾ, ਪਿਤਾ ਜੀ ਮੈਂ ਅੰਮ੍ਰਿਤ ਛਕ ਲਿਆ, ਪਾਤਸ਼ਾਹ ਦੇ ਚਰਨ ਪਏ ਨੇ ਨਾ, ਮੈਂ ਅੰਮ੍ਰਿਤ ਛਕ ਲਿਆ। ਜਿਹੜੇ ਵੀ ਸਿੱਖ ਸਤਿਗੁਰਾਂ ਦੇ ਚਰਨਾਂ 'ਚ ਹੁੰਦੇ ਨੇ, ਪੁਰਾਣੇ ਸਿੱਖ ਹੁੰਦੇ ਨੇ। ਮੈਂ ਬੜਾ ਹੈਰਾਨ ਹੋਇਆ, ਮੈਂ ਕਦੀ ਇਹਦੇ ਕੋਲ ਇਹੋ ਜਿਹੀ ਗੱਲ ਨਹੀਂ ਕੀਤੀ, ਇਹਨੇ ਕਿਵੇਂ ਕੀਤੀ ਹੈ। ਸੁਖਦੇਵ ਭਾਜੀ ਮੇਰੇ ਤੋਂ ਵੱਡੇ ਨੇ, ਉਹ ਉੱਥੇ ਨਹਿਰ 'ਤੇ ਅੰਬਾਂ ਦੇ ਦਿਨਾਂ 'ਚ ਸੱਚੇ ਪਾਤਸ਼ਾਹ ਭੇਜਦੇ ਹੁੰਦੇ ਸੀ ਅਤੇ ਅੰਬਾਂ ਦੀ ਰਾਖੀ ਵੀ ਕਰਨੀ, ਅੰਬ ਤੋੜਨੇ। ਇੱਕ ਦਿਨ ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਬੜੀਆਂ ਖੁਸ਼ੀਆਂ ਬਖਸ਼ੀਆਂ, ਤਰਦੇ ਬੜਾ ਵਧੀਆ ਸੀ ਅਤੇ ਅੰਬਾਂ 'ਤੇ ਚੜ੍ਹਨਾ ਸੱਚੇ ਪਾਤਸ਼ਾਹ ਕੀਤਾ, ਇਹ ਬਾਂਦਰ ਵਾਂਗੂ ਕਿਵੇਂ ਇੱਕ ਟਹਿਣੀ ਤੋਂ ਦੂਜੀ 'ਤੇ ਚਲਾ ਜਾਂਦਾ, ਡਰਦਾ ਨਹੀਂ। ਫਿਰ ਉਹਨਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਆਪ ਜੀ ਦੀਆਂ ਖੁਸ਼ੀਆਂ 'ਤੇ ਰਹਿਣ, ਪਰ ਕਿਤੇ ਬਾਂਦਰ ਹੀ ਨਾ ਬਣਨਾ ਪਏ। ਸੱਚੇ ਪਾਤਸ਼ਾਹ ਕਹਿੰਦਾ ਨਹੀਂ ਨਹੀਂ, ਮੈਂ ਤਾਂ ਪਿਆਰ ਨਾਲ ਕਹਿੰਦਾ। ਇੱਕ ਦਿਨ ਅੰਬ ਤੋੜਦਿਆਂ ਉੱਥੋਂ ਜਿਵੇਂ ਇੱਕ ਟਹਿਣ 'ਤੇ ਖਲੋ ਕੇ ਦੂਸਰੀ ਟਹਿਣ ਨੂੰ ਹੱਥ ਪਾਇਆ ਅਤੇ ਢਾਂਗੀ ਨਾਲ ਇੱਕ ਹੱਥ ਨਾਲ ਇੱਕ ਹੱਥ ਟਹਿਣ ਨੂੰ ਪਾਇਆ ਅਤੇ ਇੱਕ ਨਾਲ ਅੰਬ ਤੋੜਦੇ ਪਏ ਨੇ। ਥੱਲੜਾ ਟਹਿਣ ਟੁੱਟ ਗਿਆ, ਡਿੱਗ ਪਏ। ਡਿੱਗ ਕੇ ਗਿੱਟੇ ਦੀ ਹੱਡੀ ਫ੍ਰੈਕਚਰ ਹੋ ਗਈ। ਚਲੋ ਚੁੱਕ ਕੇ ਲਿਆਏ ਇੱਥੋਂ, ਤਿੰਨ ਨੰਬਰ ਡਿਵੀਜ਼ਨ 'ਚੋਂ ਇੱਕ ਹੁੰਦਾ ਸੀ, ਉਹਦੇ ਕੋਲੋਂ ਬਣਵਾਈ ਕਰ ਕਰਾ ਕੇ, ਕਰਤਾ ਰਾਮ ਸੀ ਉਹਦਾ ਨਾਂ, ਉਹ ਤੋਂ ਬਣਵਾ ਲਈ। ਪਲਸਤਰ ਨਹੀਂ ਕਰਾਇਆ, ਡਾਕਟਰੋਂ ਨਹੀਂ ਕਰਾਈ, ਉਹ ਸਿਆਣੇ ਤੋਂ ਹੀ ਕਰਾ ਲਈ। ਕੁਛ ਮਹੀਨੇ ਲੰਘੇ, ਸੱਚੇ ਪਾਤਸ਼ਾਹ ਜੀ ਦਾ, ਸਤਿਗੁਰੂ ਜਗਜੀਤ ਸਿੰਘ ਦਾ ਦੌਰਾ ਵਿਦੇਸ਼ ਦਾ, ਸੱਚੇ ਪਾਤਸ਼ਾਹ ਬਾਹਰ ਗਏ ਹੋਏ। ਉਹ ਇੰਨਾ ਕੁ ਠੀਕ ਹੋ ਗਿਆ ਵੀ ਡਾਂਗ ਨਾਲ ਤੁਰਦੇ ਸੀ, ਇੱਕ ਹੱਥ 'ਚ ਡਾਂਗ ਫੜਨੀ, ਉਹਦੇ ਨਾਲ ਤੁਰਨਾ ਸਹਾਰੇ ਨਾਲ। ਅਸੀਂ ਸੋਚਿਆ ਦਰਦ ਠੀਕ ਨਹੀਂ ਹੋ ਰਹੀ, ਇੱਥੇ ਰਵੀ ਐਕਸਰੇ ਆ ਲੁਧਿਆਣੇ, ਉਹਦੇ ਕੋਲੇ ਆ ਕੇ ਐਕਸਰਾ ਕਰਾਇਆ। ਐਕਸਰਾ ਵੇਖ ਕੇ ਡਾਕਟਰ ਨੇ ਆਖਿਆ ਭਈ ਇਹ ਤੁਹਾਨੂੰ ਨਾ ਆਪਰੇਸ਼ਨ ਕਰਾਉਣਾ ਪਏਗਾ, ਵਿੱਚ ਹੱਡੀ ਕਿੰਕਰਾਂ ਜਿਹੀਆਂ ਬਣ ਕੇ ਉਹ ਹੈਗੀ ਹੈ ਅਤੇ ਉਹ ਕੱਢਣੀ ਪਏਗੀ ਅਤੇ ਦੁਬਾਰਾ ਇਹ ਉਹਨੂੰ ਬੰਨ੍ਹ ਕੇ ਬਣਾ ਕੇ ਫਿਰ ਬੰਨ੍ਹਣਾ ਪਏਗਾ, ਪਲਸਤਰ ਹੋਏਗਾ, ਫਿਰ ਇਹ ਠੀਕ ਹੋਏਗਾ, ਨਹੀਂ ਤਾਂ ਸਾਰੀ ਉਮਰ ਡਾਂਗ ਨਾਲ ਤੁਰਨਾ ਪਏਗਾ।
ਬੜੇ ਪਰੇਸ਼ਾਨ ਹੋਏ ਵੀ ਮਸਾਂ ਮਸਾਂ ਤੇ ਹੁਣ ਠੀਕ ਹੋਇਆ ਸੀ ਕੁਛ, ਤੇ ਕਹਿੰਦਾ ਨਹੀਂ ਤੇ ਇਸ ਤਰ੍ਹਾਂ ਹੀ ਤੁਰਨਾ ਪਏਗਾ। ਅਸੀਂ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਆਰ ਚੰਡੀਗੜ੍ਹ ਆਰ ਕੇ ਚਿੱਬ ਸੀ, ਉਹ ਉੱਥੇ ਕਾਫੀ ਬੰਦਾ ਉਹਦੀ ਪਹੁੰਚ ਸੀ, ਉਹਨੂੰ ਨਾਲ ਲੈ ਕੇ ਪੀ ਜੀ ਆਈ ਗਿਆ, ਡਾਕਟਰ ਨਾਲ ਗੱਲ ਕਰ ਲਈ, ਸਾਰੀ ਸੈਟਿੰਗ ਕਰ ਲਈ, ਇੰਨੀ ਤਰੀਕ ਨੂੰ ਅਸੀਂ ਆਪਰੇਸ਼ਨ ਕਰਾਉਣਾ। ਜਿੱਦਣ ਆਪਰੇਸ਼ਨ ਕਰਾਉਣ ਜਾਣਾ ਸੀ, ਸੱਚੇ ਪਾਤਸ਼ਾਹ ਵਿਦੇਸ਼ ਦੌਰੇ ਗਏ ਹੋਏ ਸੀ। ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਹੋਏ ਮੈਨੂੰ। ਦ੍ਰਿਸ਼ਟਾਂਤ 'ਚ ਸੱਚੇ ਪਾਤਸ਼ਾਹ ਭੈਣੀ ਸਾਹਿਬ ਆਏ ਨੇ। ਆਉਂਦੇ ਹੀ ਸੱਚੇ ਪਾਤਸ਼ਾਹ ਪੁੱਛਿਆ, ਸੁੱਖੀ ਦਾ ਕੀ ਹਾਲ ਹੈ, ਉਹਦਾ ਪੈਰ ਦਾ ਕਿਸ ਤਰ੍ਹਾਂ? ਮੈਂ ਕਿਹਾ ਸੱਚੇ ਪਾਤਸ਼ਾਹ ਅਸੀਂ ਜਿਹੜੀ ਸਾਰੀ ਅਰਜ਼ ਕੀਤੀ, ਬੜੀ ਪਰੇਸ਼ਾਨੀ, ਉਹ ਕਹਿੰਦੇ ਨੇ ਵੀ ਸਾਰੀ ਉਮਰ ਡਾਂਗ ਨਾਲ ਤੁਰਨਾ ਪਏਗਾ ਅਤੇ ਹੁਣ ਆਪਰੇਸ਼ਨ ਕਰਾਉਣਾ, ਪਰ ਆਪਰੇਸ਼ਨ ਕਰਾਉਣ ਤੋਂ ਡਰ ਲੱਗਦਾ, ਫਿਰ ਆਪਰੇਸ਼ਨ ਕਰਾਵਾਂਗੇ, ਫਿਰ ਪਲਸਤਰ ਹੋਏਗਾ, ਦੋ ਤਿੰਨ ਮਹੀਨੇ ਪਲਸਤਰ ਲੱਗਾ ਰਹੇਗਾ, ਫਿਰ ਜੋੜ ਦਾ ਕੰਮ ਹੈ, ਫਿਰ ਕਹਿੰਦੇ ਨੇ ਪਲਸਤਰ ਕਰਨ ਤੋਂ ਬਾਅਦ, ਜਿਵੇਂ ਅਸੀਂ ਸੁਣਿਆ ਹੋਇਆ ਸੀ, ਜੋੜ ਛੇਤੀ ਚਾਲੂ ਨਹੀਂ ਹੁੰਦਾ। ਮੈਂ ਸੁਪਨੇ 'ਚ ਸਾਰੀ ਅਰਜ਼ ਕੀਤੀ। ਸੱਚੇ ਪਾਤਸ਼ਾਹ ਦਾ ਕੋਈ ਨਹੀਂ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਮੈਂ ਦਿਨੇ ਆਖਿਆ, ਮੈਂ ਆਖਿਆ ਆਪਾਂ ਜੇ ਆਪਰੇਸ਼ਨ ਨਹੀਂ ਕਰਾਉਣਾ, ਸੱਚੇ ਪਾਤਸ਼ਾਹ ਆਉਣਗੇ ਫਿਰ ਕਰਾਵਾਂਗੇ, ਥੋੜ੍ਹੇ ਪੰਦਰਾਂ ਵੀਹ ਦਿਨਾਂ ਨੂੰ ਆ ਜਾਣਾ, ਅਰਜ਼ ਕਰਾਂਗੇ ਫਿਰ ਕਰਾਵਾਂਗੇ, ਉਹਨਾਂ ਚਿਰ ਆਪਰੇਸ਼ਨ ਨਹੀਂ ਕਰਾਉਣਾ। ਤਰੀਕ ਲਈ ਹੋਈ, ਸਾਰੀ ਗੱਲ ਕੀਤੀ, ਅਸੀਂ ਨਹੀਂ ਗਏ ਆਪਰੇਸ਼ਨ ਕਰਾਉਣ। ਸੱਚੇ ਪਾਤਸ਼ਾਹ ਜਦੋਂ ਆਏ, ਜਿਸ ਤਰ੍ਹਾਂ ਦ੍ਰਿਸ਼ਟਾਂਤ 'ਚ ਜਿਵੇਂ ਇਹਨਾਂ ਨੇ ਦੱਸਿਆ ਭਾਜੀ ਨੇ ਵੀ ਉਹ ਕੁਛ ਵਾਪਰਿਆ, ਸੁਪਨਾ ਬੇਸ਼ੱਕ ਸੁਪਨਾ ਹੀ ਹੁੰਦਾ, ਪਰ ਕਈ ਵਾਰੀ ਸਤਿਗੁਰ ਸੁਪਨੇ 'ਚ ਸਾਰਾ ਕੁਛ ਵਿਖਾਉਂਦਾ, ਅਤੇ ਉੱਥੇ ਸਤਿਗੁਰਾਂ ਦਾ ਸੁਪਨਾ ਜਿਹੜਾ ਨਾ ਉਹ ਕੁਛ ਵੱਖਰੀ ਚੀਜ਼ ਹੋ ਜਾਂਦੀ ਆ। ਜਿਵੇਂ ਮਾਤਾ ਜੀਤੋ ਜੀ ਨੂੰ ਵਿਖਾਤਾ ਸੀ ਸਾਰਾ ਕੁਛ ਪਹਿਲੋਂ। ਅਤੇ ਸੱਚੇ ਪਾਤਸ਼ਾਹ ਜਦੋਂ ਬਾਹਰੋਂ ਵਿਦੇਸ਼ 'ਚੋਂ ਆਏ, ਉਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਫਿਰ ਜਿਵੇਂ ਸੁਪਨੇ 'ਚ ਪੁੱਛਿਆ ਸੀ, ਪੁੱਛਿਆ, ਮੈਂ ਉਸੇ ਤਰ੍ਹਾਂ ਹੀ ਅਰਜ਼ ਕੀਤੀ, ਸੱਚੇ ਪਾਤਸ਼ਾਹ ਉਵੇਂ ਹੀ ਬਚਨ ਕੀਤਾ, ਕੋਈ ਨਹੀਂ ਸੱਚੇ ਪਾਤਸ਼ਾਹ ਕਿਰਪਾ ਕਰਨ ਠੀਕ ਹੋ ਜਾਏਗਾ। ਸਾਧ ਸੰਗਤ ਜੀ, ਅਸੀਂ ਆਪਰੇਸ਼ਨ ਨਹੀਂ ਕਰਾਇਆ। ਇਹ ਅਗਸਤ ਦੀ ਗੱਲ ਹੈ, ਜਦੋਂ ਅਸੀਂ ਐਕਸਰਾ ਕਰਾਇਆ ਸੀ ਤਾਂ ਉਹ ਕਹਿੰਦਾ ਸੀ ਸਾਰੀ ਉਮਰ ਡਾਂਗ ਨਾਲ ਤੁਰਨਾ ਪਏਗਾ। ਡੇਢ ਕੁ ਮਹੀਨੇ 'ਚ ਹੀ ਉਹ ਠੀਕ ਹੋ ਗਏ, ਠੀਕ ਤੁਰਨ ਲੱਗ ਪਏ। ਫਿਰ ਦਸੰਬਰ ਵਿੱਚ ਅਸੀਂ ਸੋਚਿਆ ਕਿ ਚਲੋ ਇੱਕ ਵਾਰੀ ਐਕਸਰੇ ਤੇ ਕਰਾ ਲਈਏ ਜੇ ਕੋਈ ਨੁਕਸ ਹੋਵੇ। ਦਸੰਬਰ 'ਚ ਜਾ ਕੇ ਉਸੇ ਕੋਲੋਂ ਹੀ ਦੁਬਾਰਾ ਐਕਸਰੇ ਕਰਾਇਆ, ਰਵੀ ਐਕਸਰੇ ਤੋਂ। ਦੋਵੇਂ ਐਕਸਰੇ ਸਾਡੇ ਕੋਲ ਪਏ ਨੇ, ਉਹਨਾਂ 'ਤੇ ਤਰੀਕਾਂ ਪਈਆਂ ਹੋਈਆਂ ਨੇ। ਉਹ ਕਹਿੰਦਾ ਜੀ ਠੀਕ ਹੈ ਪੈਰ, ਕੋਈ ਦਿੱਕਤ ਨਹੀਂ। ਉਹਨੂੰ ਪਹਿਲਾ ਐਕਸਰਾ ਵਿਖਾਇਆ, ਤੁਸੀਂ ਕਹਿੰਦੇ ਸੀ ਵੀ ਇਹ ਤੇ ਹੋਏਗਾ, ਆਪਰੇਸ਼ਨ ਕਰਾਉਣਾ ਪਏਗਾ, ਨਹੀਂ ਤੇ ਸਾਰੀ ਉਮਰ ਡਾਂਗ ਨਾਲ ਤੁਰਨਾ ਪਏਗਾ। ਕਹਿੰਦੇ ਜੀ ਉਦੋਂ ਵਿੱਚ ਕਿੰਕਰਾਂ ਹੈਗੀਆਂ ਸੀ ਹੱਡੀ ਦੀਆਂ, ਅਤੇ ਪਰ ਹੁਣ ਬਿਲਕੁਲ ਠੀਕ ਹੈ। ਕਿਵੇਂ ਠੀਕ ਹੈ ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਇਲਾਜ ਕਰਾਇਆ, ਪਰ ਹੁਣ ਇਹ ਠੀਕ ਹੈ, ਹੁਣ ਤੁਹਾਨੂੰ ਕੋਈ ਦਿੱਕਤ ਨਹੀਂ। ਸੱਚੇ ਪਾਤਸ਼ਾਹ ਸਾਨੂੰ ਦੁਨਿਆਵੀ ਦੁੱਖ ਵੀ ਸਾਡੇ ਕੱਟਦੇ ਨੇ, ਸਾਨੂੰ ਸੁੱਖ ਵੀ ਬਖਸ਼ਦੇ ਨੇ, ਅਤੇ ਸਾਨੂੰ ਸਿੱਖੀ ਵੀ ਬਖਸ਼ਦੇ ਨੇ, ਸਾਨੂੰ ਪਿਆਰ ਵੀ ਬਖਸ਼ਦੇ ਨੇ। ਉਹ ਸੀ ਸਤਿਗੁਰੂ ਜਗਜੀਤ ਸਿੰਘ। ਧੰਨ ਸਤਿਗੁਰੂ ਜਗਜੀਤ ਸਿੰਘ।